ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ। ਤੇ ਬਾਕੀ ਮਿਲਦੇ ਹਾਂ ਜੀ ਅੱਜ ਦਿਨੇ ਨਵੇਂ ਬਲੌਗ ਦੇ ਵਿੱਚ। ਕੱਲ ਆਪਾਂ ਗੀਤ ਲੈ ਆਏ ਤੇ ਉਹਨਾਂ ਤੋਂ ਤੇ ਹੋ ਗਿਆ ਤੀ ਕਾਫੀ ਸ਼ਾਮ ਹੋ ਗਈ ਤੀ, ਤਾਂ ਕਰਕੇ ਬਲੌਗ ਆਪਾਂ ਬਣਾਇਆ ਨਹੀਂ। ਹੁਣ ਗੀਤ ਬਹੁਤ ਸੋਹਣਾ ਬਣ ਗਿਆ। ਪਹਿਲਾਂ ਥੋੜਾ ਮਿਕਸਿੰਗ ਦੇ ਵਿੱਚ ਪ੍ਰੋਬਲਮ ਤੀ ਤੇ ਉਹ ਆਪਾਂ ਠੀਕ ਕਰਾ ਲਿਆਂਦੀ ਜਾ ਕੇ, ਤੇ ਹੁਣ ਬਹੁਤ ਹੀ ਘੈਂਟ ਗੀਤ ਬਣਿਆ ਹੈਗਾ। ਤੇ ਹੁਣ ਆਪਾਂ ਦੋ ਚਾਰ ਦਿਨਾਂ ਵਿੱਚ ਤੁਹਾਨੂੰ ਦੱਸ ਦਾਂਗੇ ਵੀ ਆਪਾਂ ਵੀਡੀਓ ਬਣਾਉਣੀ ਹੈ ਜਾਂ ਨਹੀਂ ਗਾਣੇ ਦੀ। ਜੇ ਬਣਾਈ ਤਾਂ ਆਪਾਂ ਉਹਦਾ ਬਲੌਗ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਦੇਖਦੇ ਹਾਂ ਜੀ, ਹੁਣ ਅਗਲੇ ਨੌਵੇਂ ਮਹੀਨੇ ਦੇ ਵਿੱਚ ਆਪਾਂ ਗਾਣਾ ਰਿਲੀਜ਼ ਕਰਾਂਗੇ। ਤੇ ਬਹੁਤ ਹੀ ਘੈਂਟ ਗਾਣਾ ਬਣਿਆ, ਬਾਪੂ ਦਾ ਗਾਣਾ ਹੈਗਾ। ਤੇ ਬਾਪੂ ਦੀਆਂ, ਆਪਦੇ ਪਿਤਾ ਦੀਆਂ ਯਾਦਾਂ ਤਾਜ਼ਾ ਕਰਦੇ ਗਾਣੇ ਦੇ ਵਿੱਚ, ਤੇ ਬਹੁਤ ਹੀ ਘੈਂਟ ਗਾਣਾ ਬਣਿਆ ਹੋਇਆ ਹੈਗਾ। ਤੇ ਬਾਕੀ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ।
ਲਓ ਜੀ, ਛਕਦੇ ਹਾਂ ਪ੍ਰਸ਼ਾਦੇ। ਅੱਜ ਆਪਾਂ ਬਣਾਈਆਂ ਨੇ ਮਿੱਸੀਆਂ ਰੋਟੀਆਂ, ਨਾਲ ਲਾਲ ਮਿਰਚਾਂ ਤੇ ਪਿਆਜ਼ ਦੀ ਚਟਣੀ ਤੇ ਨਾਲ ਮੱਖਣੀ। ਬਿਲਕੁਲ ਦੇਸੀ ਖਾਣਾ, ਹੈਲਦੀ ਖਾਣਾ, ਨਾਲ ਪਾਣੀ ਦਾ ਕੱਪ। ਤੇ ਛਕਦੇ ਹਾਂ ਪ੍ਰਸ਼ਾਦੇ, ਆ ਜਾਓ ਜਿਹਨੂੰ ਜਿਹਨੂੰ ਪਸੰਦ ਨੇ। ਅੱਜ ਬਹੁਤ ਸੋਹਣਾ ਦਿਨ ਹੈਗਾ ਜੀ, ਨਿਖਰਿਆ ਹੋਇਆ, ਧੁੱਪ ਨਿਕਲੀ ਹੈ ਤੇ ਹਵਾ ਚੱਲਦੀ ਹੈ, ਠੰਡੀ ਠਾਰ ਹਵਾ ਚੱਲਦੀ ਹੈ। ਸੋਹਣੇ ਸੋਹਣੇ ਜਿਹੇ ਦਿਨ ਜਿਵੇਂ ਭਾਦੋਂ ਦੇ ਵਿੱਚ ਹੁੰਦੇ ਨੇ, ਉਹ ਦਿਨ ਦੇ ਆ ਗਏ ਅੱਜ। ਤੇ ਇੱਧਰ ਦੇਖੋ ਫੁੱਲ ਝੜਾ, ਸੌਰੀ, ਦੁਪਹਿਰ ਖਿੜੀ ਤੇ ਫੁੱਲ ਕਿੰਨੇ ਆਏ ਆ। ਨਾਲੀ ਦੇ ਆਪਣੇ ਆਪ ਹੋਇਆ ਪਿਆ ਬੂਝਾ ਇੱਕ, ਕਿੰਨੇ ਸੋਹਣੇ ਸੋਹਣੇ ਫੁੱਲ ਨੇ। ਆਹ ਕੋਈ ਬੱਚਾ ਵਿਚਾਰਾ ਲੈ ਕੇ ਆਏਗਾ ਸਮਾਨ, ਸੌਦਾ ਪੱਤਾ। ਦੇਖੋ ਜੀ, ਮੈਂ ਦਸ ਵੀਹ ਮਿੰਟ ਬਾਹਰ 'ਚ ਖੜ੍ਹ ਜਾਂਦਾ ਹੁੰਦਾ, ਕੋਈ ਨਾ ਕੋਈ ਲੰਘਿਆ ਜਾਂਦਾ, ਖੜ੍ਹ ਜਾਂਦਾ ਗੱਲਾਂ ਵਾਲਾ। ਦੇਖੋ ਜੀ ਬਾਹਰ ਦਾ ਮੌਸਮ ਵਿਹੜੇ ਦਾ, ਤੇ ਇਦਾਂ ਡੱਬ ਖੜੱਬੇ ਬੱਦਲ ਨੇ, ਧੁੱਪ ਹੈਗੀ ਤੇ ਠੰਡੀ ਠੰਡੀ ਚੱਲਦੀ ਹੈ ਹਵਾ। ਅੱਜ ਬਹੁਤ ਸੋਹਣਾ ਦਿਨ ਹੈਗਾ ਤੇ ਇਦਾਂ ਦੇ ਖਿੜਮੇ ਖਿੜਮੇ ਦਿਨ ਜੇ ਬਹੁਤ ਵਧੀਆ ਲੱਗਦੇ ਨੇ ਜਦੋਂ ਹੁੰਦੇ ਨੇ। ਭਾਦੋਂ ਤੇ ਅੱਸੂ ਦਾ ਮਹੀਨਾ ਇਹੀ ਦਿਨਾਂ ਦਾ ਹੁੰਦਾ।
ਤੇ ਲਓ ਜੀ, ਇੱਧਰ ਬੱਚੇ ਖੇਡਦੇ ਤੇ ਕ੍ਰਿਕਟ, ਕਹਿੰਦੇ ਸਾਡਾ ਵੀ ਬਲੌਗ ਬਣਾ ਜ਼ਰੂਰ। ਤੇ ਆਪਣੇ ਘਰਾਂ ਦੇ ਬੱਚੇ ਨੇਗੇ ਇਹ ਸਾਰੇ।
ਉਹ ਆ ਗਿਆ ਜੀ ਮੁੰਡਾ ਬਾਲ ਲੈ ਕੇ।
ਤੇ ਕੁਲਵੀਰ ਸਿੰਘ ਨੂੰ ਮੈਂ ਲੈਣ ਗਿਆ ਸੀ ਕੱਲ੍ਹ ਧੂਰੀ ਜਾਣ ਨੂੰ, ਉਦੋਂ ਇਹ ਕ੍ਰਿਕਟ ਖੇਡ ਰਹੇ ਤੇ ਉਹਨਾਂ ਦੇ ਘਰੇ।
ਇਹ ਪਾਤੀ ਬਾਲ, ਲੱਗਿਆ ਨਹੀਂ ਭਾਈ ਸਿੱਕਾ ਇਹ ਤਾਂ।
ਮੈਨੂੰ ਕਹਿੰਦੇ ਸਾਡਾ ਬਲੌਗ ਜ਼ਰੂਰ ਬਣਾ ਕੇ ਲੈ ਕੇ ਜਾ।
ਬੈਟਮੈਨ ਕੱਚਾ ਹੈ ਜੀ।
ਮੈਂ ਕਿਹਾ ਲਓ ਭਾਈ, ਅੱਜ ਵਾਲਾ ਬਲੌਗ ਤਾਂ ਆਪਣਾ ਪੂਰਾ ਹੋ ਗਿਆ, ਮੈਂ ਕਿਹਾ ਕੱਲ੍ਹ ਵਾਲੇ 'ਚ ਜ਼ਰੂਰ ਐਡ ਕਰ ਦਾਂਗੇ।
ਹਾਂ ਹਾਂ ਭਾਈ।
ਤਾਂ ਆਪਾਂ ਨੇ ਅੱਜ ਇਹਨਾਂ ਦਾ ਬਲੌਗ ਕੱਲ੍ਹ ਬਣਾ ਲਿਆ ਤੀ, ਥੋੜ੍ਹੀ ਜਿਹੀ ਵੀਡੀਓ ਤੇ ਅੱਜ ਆਪਾਂ ਐਡ ਕੀਤੀ ਹੈ ਬਲੌਗ ਦੇ ਵਿੱਚ।
ਇਹ ਆਈ ਸਕਤੇ ਲਾਤਾ ਹੀ ਲਾਤਾ।
ਬਹੁਤ ਵਧੀਆ ਲੱਗਦੇ ਨੇ ਬੱਚੇ ਖੇਡਦੇ ਨੇ ਜਦੋਂ।
ਦੇਖੋ ਕਿੰਨਾ ਵਧੀਆ ਕ੍ਰਿਕਟ ਖੇਡ ਰਹੇ ਨੇ।
ਠੀਕ ਹੈ, ਨੰਬਰ ਮੋਬਾਈਲ ਨੰਬਰ ਪਾਈਏ।
ਦੇਖੋ ਜੀ, ਅੱਜ ਮੌਸਮ ਹੈਗਾ ਘੈਂਟ, ਹਵਾ ਚੱਲਦੀ ਹੈ ਠੰਡੀ ਠੰਡੀ। ਮੈਂ ਸੋਚਿਆ ਚਲੋ ਅੰਦਰ ਬੈਠਣ ਦੀ ਬਜਾਏ ਬੈਠਦੇ ਹਾਂ ਤੇ ਇੱਥੇ ਹੀ ਆਪਾਂ ਕਰਦੇ ਹਾਂ ਅੱਜ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਪਿਆਰੇ ਪਿਆਰੇ ਕਮੈਂਟ। ਤੇ ਸਭ ਤੋਂ ਪਹਿਲਾਂ ਚਹਿਲ ਘਨੌਰੀ, ਇਹ ਬਾਈ ਦਾ ਆਪਾਂ ਨੂੰ ਕਮੈਂਟ ਆਇਆ ਸੀਗਾ ਤੇ ਧੰਨਵਾਦ ਬਾਈ ਜੀ, ਤੁਸੀਂ ਕਮੈਂਟ ਕੀਤਾ, ਵਧੀਆ ਲੱਗਿਆ। ਤੇ ਅੱਗੇ ਵਾਸਤੇ ਵੀ ਸਾਡੇ ਲਈ ਟਾਈਮ ਕੱਢਿਓ, ਬਲੌਗ ਦੇਖਿਓ ਤੇ ਕਮੈਂਟ ਕਰਿਓ ਜ਼ਰੂਰ। ਤੇ ਵਧੀਆ ਲੱਗਿਆ ਤੁਸੀਂ ਕਮੈਂਟ ਕੀਤਾ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਦੂਸਰਾ ਕਮੈਂਟ ਆਪਾਂ ਨੂੰ ਆਇਆ ਹੈਗਾ ਜੀ ਕਲਸੀ ਨਕੋਦਰ ਵਾਲੇ, ਉਹਨਾਂ ਨੇ ਵੀ ਆਪਾਂ ਨੂੰ ਕਮੈਂਟ ਕੀਤੇ ਨੇ ਕਈ ਅੱਜ, ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਲਈ ਟਾਈਮ ਕੱਢਿਆ, ਬਲੌਗ ਦੇਖਿਆ ਤੇ ਕਮੈਂਟ ਕੀਤੇ। ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ ਤੇ ਅੱਗੇ ਵਾਸਤੇ ਵੀ ਕਮੈਂਟ ਕਰਦੇ ਰਹੋ। ਤੇ ਤੀਸਰਾ ਕਮੈਂਟ ਭੈਣ ਬਲਜੀਤ ਕੌਰ, ਉਹਨਾਂ ਤਾਂ ਹਰ ਰੋਜ਼ ਆਉਣਾ ਹੀ ਆਉਣਾ ਆਪਾਂ ਨੂੰ ਕਮੈਂਟ, ਤੇ ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਸਾਡੇ ਲਈ ਟਾਈਮ ਕੱਢਦੇ ਹੋ, ਬਲੌਗ ਦੇਖਦੇ ਹੋ ਤੇ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਤੇ ਬਾਕੀ ਅੱਗੇ ਹੁਣ ਕਰਦੇ ਹਾਂ ਜੀ ਬਲੌਗ ਕੰਟੀਨਿਊ। ਦੇ ਵਿੱਚ ਦੀ ਮੈਂ ਕੁਝ ਟਾਈਮ ਲਈ ਆਰਾਮ ਕਰ ਲਿਆ ਕਿਉਂਕਿ ਹਵਾ ਚੱਲਦੀ ਸੀ ਬਹੁਤ ਸੋਹਣੀ ਇੱਥੇ ਅੱਜ। ਤੇ ਆਪਾਂ ਅੱਜ ਦੁਕਾਨ ਦੇ ਵਿੱਚ ਨਹੀਂ ਬੈਠੇ ਗੇ, ਆਪਾਂ ਜ਼ਿਆਦਾਤਰ ਬੈਠੇ ਹਾਂ ਆਪਾਂ ਇੱਥੇ ਵਿਹੜੇ ਦੇ ਵਿੱਚ ਤੇ ਹਵਾ ਆਉਂਦੀ ਹੈ ਕਿਉਂਕਿ ਅੰਦਰ ਪੱਖਾ ਲਾਉਣਾ ਪੈਂਦਾ, ਪੱਖੇ ਦੀ ਹਵਾ ਦੇ ਵਿੱਚ ਤਾਂ ਹੋਰ ਹੀ ਤਰ੍ਹਾਂ ਜਿਹੀ ਹੋਣ ਲੱਗ ਜਾਂਦਾ, ਇੱਕ ਮਜਬੂਰੀ ਘਰ ਲਾਉਣਾ ਪੈਂਦਾ। ਤੇ ਅੱਜ ਬਾਹਰ ਦੀ ਕੁਦਰਤੀ ਹਵਾ ਦੇ ਵਿੱਚ ਆਪਾਂ ਨੇ ਦਿਨ ਕੱਢਿਆ ਪੂਰਾ ਤੇ ਇੱਥੇ ਬੈਠੇ ਰਹਾਂਗੇ। ਤੇ ਨਾਲ ਹੀ ਆਪਣੀ ਦੁਕਾਨ ਵਾਸਤੇ ਵੀ ਦੂਰ ਨਹੀਂ ਆ। ਦੇਖੋ ਇਹ ਦੁਕਾਨ ਹੈਗੀ, ਇੱਧਰ ਅੰਦਰਲਾ ਗੇਟ ਹੈ, ਦੂਸਰੀ ਸਾਈਡ ਬਾਹਰਲਾ ਗੇਟ ਹੈ ਤੇ ਇੱਥੇ ਬੈਠੇ ਰਹੇ। ਆਪਣੀ ਗਲੀ ਆ ਗਈ ਬਾਹਰ ਤੇ ਇੱਧਰ ਆਪਣਾ ਖੜਾ ਜੌਂਡੀਅਰ, ਇੱਧਰ ਆਪਣੀ ਬਗੀਚੀ ਲਵੇ ਸੋਹਣੇ ਸੋਹਣੇ ਫੁੱਲ ਤੇ ਇੱਥੇ ਆਰਾਮ ਨਾਲ ਆਪਾਂ ਬੈਠੇ ਰਹਾਂਗੇ। ਹਵਾ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲਹਿਰਾਉਂਦੇ ਨੇ ਫੁੱਲ ਹਵਾ ਦੇ ਵਿੱਚ। ਲਓ ਜੀ, ਮੈਂ ਗਿਆ ਤੀ ਗੱਗੀ ਕੋਲੇ, ਗੱਗੀ ਮਿਲਿਆ ਨਹੀਂ ਤੇ ਇੱਧਰ ਮੱਝਾਂ ਆ ਗਈਆਂ ਘਰ। ਹੁਣ ਮੈਨੂੰ ਮੁੜਨਾ ਪੈ ਗਿਆ ਜਲਦੀ ਕਿਉਂਕਿ ਮੱਝਾਂ ਖੋਲ੍ਹਣ ਜਾਣਾ ਤੇ ਅੱਜ ਘਰੇ ਹੋਰ ਕੋਈ ਹੈ ਨਹੀਂਗਾ, ਤੇ ਫਿਰ ਮੈਨੂੰ ਘਰੇ ਬਿਠਾ ਕੇ ਫਿਰ ਮੱਝਾਂ ਖੋਲ੍ਹਣ ਗਏ। ਉਹ ਆ ਗਈਆਂ ਮੱਝਾਂ। ਲਓ ਜੀ, ਅੱਧੀਆਂ ਮੱਝਾਂ ਬੰਨ੍ਹਤੀਆਂ ਤੇ ਹੁਣ ਅੱਧੀਆਂ ਨੂੰ ਗਿਆ ਦੁਬਾਰੇ ਖੋਲ੍ਹਣ ਵਾਸਤੇ। ਇੱਕ ਕੱਟਾ, ਇੱਕ ਕੱਟੀ, ਇੱਕ ਮੱਝ ਬੰਨ੍ਹਤੀ ਤੇ ਹੁਣ ਦੋ ਮੱਝਾਂ, ਇੱਕ ਛੋਟੀ ਕੱਟੀ ਉਹ ਰਹਿੰਦੇ ਨੇ, ਉਹਨਾਂ ਨੂੰ ਲੈਣ ਵਾਸਤੇ ਉੱਧਰ ਗਿਆ ਮੱਝਾਂ ਵਾਲੇ ਥਾਂ 'ਚ। ਇੱਧਰ ਦੇਖੋ ਜੀ ਵੈਦਰ ਕਿੰਨਾ ਸੋਹਣਾ ਆ ਰਿਹਾ ਹੈਗਾ। ਦੇਖੋ ਹਵਾ ਚੱਲਦੀ ਤੇ ਬੱਦਲ ਲੀਲੇ ਲੀਲੇ ਅਸਮਾਨ ਦੇ ਵਿੱਚ ਚਿੱਟੇ ਚਿੱਟੇ ਬੱਦਲ ਕਿੰਨੇ ਸੋਹਣੇ ਲੱਗਦੇ ਨੇ।
ਲਓ ਜੀ, ਆ ਗਈਆਂ ਦੂਸਰੀਆਂ ਵੀ ਮੱਝਾਂ। ਇੱਕ ਪਿਦਨੀ ਜੀ ਕੱਟੀ ਆਉਂਦੀ ਹੈ। ਲਓ ਜੀ, ਮੈਂ ਲੱਗਦਾ ਸਬਜ਼ੀ ਕੱਟਣ। ਅੱਜ ਇੱਕ ਨੇ ਭਰਿੰਡੀਆਂ ਤੇ ਇੱਕ ਨੇ ਰਾਮ ਤੋਰੀਆਂ ਹੈਗੀਆਂ ਥੋੜ੍ਹੀਆਂ ਥੋੜ੍ਹੀਆਂ ਦੋਹੇਂ, ਤੇ ਆਪਾਂ ਦੋਹੇਂ ਸਬਜ਼ੀਆਂ ਚੱਲ ਕੱਟ ਲੈਂਦੇ ਹਾਂ, ਦੋਹੇਂ ਬਣਾ ਲਾਂਗੇ। ਤੇ ਦੋ ਡੰਗ ਸਰਜੀ, ਇੱਕ ਡੰਗ ਉਹ ਖਾ ਲਾਂਗੇ, ਇੱਕ ਡੰਗ ਉਹ ਖਾ ਲਾਂਗੇ। ਖੇਤੋਂ ਹੈ ਥੋੜ੍ਹੀਆਂ ਭਰਿੰਡੀਆਂ ਨੇ ਤੇ ਥੋੜ੍ਹੀਆਂ ਜਿਹੀਆਂ ਨੇ ਤੋਰੀਆਂ ਦੋ। ਲਓ ਜੀ, ਇੱਕ ਸਬਜ਼ੀ ਆਪਾਂ ਨੇ ਕੱਟਤੀ ਤੋਰੀਆਂ ਦੀ, ਆਪਾਂ ਇਹਨੇ ਛਿੱਲੜ ਤੇ ਆ ਪਈ ਹੈਗੀ ਸਬਜ਼ੀ ਕੱਟ ਕੇ ਧਰੀ। ਹੁਣ ਇਹਨੂੰ ਆਪਾਂ ਢੱਕ ਕੇ ਅਲੱਗ ਭਾਂਡੇ ਦੇ ਵਿੱਚ ਕੱਢ ਦਾਂਗੇ ਤਾਂ ਕਿ ਮੱਖੀਆਂ ਨਾ ਬੈਠਣ। ਤੇ ਉਸ ਤੋਂ ਬਾਅਦ ਆਪਾਂ ਲੱਗਦੇ ਹਾਂ ਭਰਿੰਡੀਆਂ ਤੇ ਪਿਆਜ਼ ਕੱਟਣ ਲਈ। ਤੇ ਦੋਨਾਂ ਸਬਜ਼ੀਆਂ ਦੇ ਵਿੱਚ ਪਿਆਜ਼ ਤਾਂ ਪੈਣਗੇ ਹੀ, ਭਰਿੰਡੀਆਂ 'ਚ ਇੱਦਾਂ ਹੀ ਪਿਆਜ਼ ਪਾਉਣੇ ਨੇ ਤੇ ਤੋਰੀਆਂ ਦਾ ਤੜਕਾ ਲਾਵਾਂਗੇ ਪਿਆਜ਼ ਦਾ। ਤੇ ਹੁਣ ਮੈਂ ਉਦੋਂ ਇਹ ਸਬਜ਼ੀਆਂ ਕੱਟਦਾ, ਫਿਰ ਮਿਲਦੇ ਹਾਂ ਆਪਾਂ।
ਤੇ ਲਓ ਜੀ, ਸ਼ਾਮ ਹੋ ਗਈ, ਆਪਾਂ ਸਬਜ਼ੀ ਕੱਟ ਕੇ ਆ ਗਏ ਤੇ ਦੁਕਾਨ ਦੇ ਵਿੱਚ, ਤੇ ਸ਼ਾਮ ਹੋ ਚੱਲੀ। ਹੁਣ ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਐਂਡ, ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਨੇ ਨੇ। ਤੇ ਬਾਕੀ ਆਪਾਂ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ 'ਚ, ਤੇ ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।